ਦਾ ਭ੍ਰਿਸ਼ਟ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਬਿਲਗਾ ਪੁਲਿਸ ਹਾਏ ਹਾਏ, ਹਾਏ ਹਾਏ, ਹਾਏ ਹਾਏ। ਬਿਲਗੇ ਦਾ ਥਾਣੇਦਾਰ ਮਰ ਗਿਆ, ਹਾਏ ਹਾਏ, ਥਾਣੇ ਦਾ ਬੇੜਾ ਬਹਿ ਗਿਆ ਬਿਲਗੇ ਦਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਨਸ਼ਾ ਸਮਗਲਰ ਗੁੰਡਾ ਗੱਠਜੋੜ ਮੁਰਦਾਬਾਦ। ਨਸ਼ਾ
ਉਹਨਾਂ ਦੇ ਘੱਟ ਆਏ ਆ, ਅਸੀਂ ਇਸ ਗੱਲ ਤੇ ਨਹੀਂ ਜਾਂਦੇ। ਤੁਸੀਂ ਕਰੋ ਨਸ਼ਿਆਂ ਵਾਲਿਆਂ ਦਾ ਮਤਲਬ ਫੜੋ ਨਸ਼ੇ ਵਾਲੇ, ਚੰਗੀ ਗੱਲ ਹੈ ਜਿਹੜੇ ਫੜਦੇ ਆ, ਪਰ ਜਿਹੜੇ ਪੈਸੇ ਲੈ ਕੇ ਛੱਡਦੇ ਆ, ਸਭ ਤੋਂ ਜ਼ਿਆਦਾ ਤੁਹਾਡਾ ਬਿਲਗਾ ਥਾਣਾ ਜਿਹੜਾ ਉਹ ਇਸ ਗੱਲ 'ਚ ਕਰਪਟ ਆ।
ਸਾਹਿਬ ਨੂੰ ਕਿਹਾ ਕੱਲ, ਮੈਂ ਕਿਹਾ ਜਦੋਂ ਅਸੀਂ ਪਿਛਲੀ ਵਾਰੀ ਤੁਹਾਨੂੰ ਮਿਲ ਕੇ ਆਏ ਸੀ ਤੇ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਇਹਨਾਂ ਦੋਹਾਂ ਦਾ ਇੱਥੇ ਬੋਰੀਆ ਬਿਸਤਰਾ ਲਪੇਟ ਦੇਵਾਂਗੇ। ਕਹਿੰਦਾ ਜੀ ਬਿਲਗਾ ਥਾਣਾ ਦੂਰ ਪੈਂਦਾ ਥੋੜਾ ਜਿਹਾ, ਇੱਥੇ ਕੋਈ ਥਾਣੇਦਾਰ ਆਉਣ ਲਈ ਤਿਆਰ ਨਹੀਂ। ਉਹ ਅਸੀਂ ਇਹ ਠੀਕ ਹੈ, ਤੁਹਾਨੂੰ ਨੌਕਰੀਆਂ ਮਿਲੀਆਂ, ਤੁਸੀਂ ਲੱਖ ਲੱਖ, ਡੇਢ ਡੇਢ ਲੱਖ ਤਨਖਾਹਾਂ ਲੈਂਦੇ ਆ, ਪੜ੍ਹੇ ਲਿਖੇ ਅਸੀਂ ਤੁਹਾਡੇ ਨਾਲੋਂ ਘੱਟ ਨਹੀਂ, ਚਾਰ ਜਮਾਤਾਂ ਵੱਧੇ ਪੜ੍ਹੇ ਹੋਵਾਂਗੇ, ਪਰ ਅਸੀਂ ਪੜ੍ਹ ਲਿਖ ਕੇ ਲੋਕਾਂ ਦੀ ਸੇਵਾ ਦਾ ਰਾਹ ਚੁਣਿਆ, ਤੁਸੀਂ ਇਹ ਲੁੱਟਣ ਦਾ ਰਾਹ ਚੁਣਿਆ। ਮੰਡਵੇਟ ਦੇ ਏਰੀਏ ਦੇ ਵਿੱਚ ਇੱਕ ਸਰਕਾਰੀ ਸਕੂਲ ਆ, ਜਦੋਂ ਉਹਨੂੰ ਡੀਓ ਕਿਸੇ ਦੀ ਬਦਲੀ ਕਰਕੇ ਉੱਥੇ ਅਧਿਆਪਕ ਨੂੰ ਭੇਜਦਾ, ਅਧਿਆਪਕ ਦੀ ਹੈ ਹਿੰਮਤ ਇਹ ਵੀ ਉਹ ਕਹਿ ਦੇਵੇ ਮੈਂ ਸੰਗੋਵਾਲ ਨਹੀਂ ਡਿਊਟੀ ਦੇਣੀ, ਉਹ ਕਹਿ ਦੇਵੇ ਮੈਂ ਮੌ ਸਾਹਿਬ ਨਹੀਂ ਡਿਊਟੀ ਦੇਣੀ, ਉਹ ਕਹਿ ਦੇਵੇ ਮੈਂ ਪੌੜੇ ਨਹੀਂ ਡਿਊਟੀ ਦੇਣੀ। ਜਿੱਥੇ ਸਰਕਾਰ ਨੇ ਡਿਊਟੀ ਲਾਉਣੀ ਆ ਉੱਥੇ ਉਹਨੂੰ ਜਾਣਾ ਪੈਣਾ। ਇੱਥੇ ਦਲੀਲ ਦਿੰਦੇ ਆ ਵੀ ਇੱਥੇ ਥਾਣੇਦਾਰ ਆਉਣ ਲਈ ਤਿਆਰ ਨਹੀਂ ਕੋਈ। ਉਹ ਆਹ ਥਾਣਾ ਤਾਂ ਸੋਨਾ ਆ ਪੁਲਿਸ ਲਈ। ਆ ਮੈਂ ਤੁਹਾਨੂੰ ਦੱਸਿਆ, ਜਿੱਥੇ ਟਰਾਲੀ ਛੱਡਣ ਦਾ ਲੱਖ ਰੁਪਈਆ ਮੰਗ ਸਕਦੇ ਆ। ਮੈਨੂੰ ਨਹੀਂ ਪਤਾ ਵੀ ਉਹ ਪੈਸੇ ਵੀ ਦਿੱਤੇ, ਕਿੱਦਾਂ ਦਿੱਤੇ, ਕਿੱਦਾਂ ਨਹੀਂ, ਸ਼ਾਮ ਨੂੰ ਟਰਾਲੀ ਛੱਡ ਦਿੱਤੀ ਜਾਂ ਤਾਂ ਧਰਨੇ ਦਾ ਰੌਲਾ ਕਰਕੇ ਛੱਡ ਦਿੱਤੀ। ਇਹ ਹਾਲਾਤ ਇੱਥੇ ਬਣੇ ਆ। ਜਾਣੀ ਮੈਂ ਕਹਿੰਦਾ ਵੀ ਇਹ ਕਮਾਊ ਪੁੱਤ ਆ। ਮੈਨੂੰ ਇਹ ਦਲੀਲ ਦਿੱਤੀ ਵੀ ਨਹੀਂ ਜੀ, ਇੱਥੇ ਬਿਲਗੇ ਥਾਣਾ ਜੀ ਦੂਰ ਪੈਂਦਾ ਜੀ, ਇੱਥੇ ਆਉਣ ਲਈ ਕੋਈ ਤਿਆਰ ਨਹੀਂ, ਇੱਥੋਂ ਭੇਜ ਦਿਆਂਗੇ। ਅਸੀਂ ਅੱਜ ਫੈਸਲਾ ਕਰਾਂਗੇ ਵੀ ਇਹਨਾਂ ਨੇ ਇੱਥੇ ਰਹਿਣਾ ਕਿ ਨਹੀਂ ਰਹਿਣਾ।
ਜੇ ਸਰਕਾਰਾਂ ਚੰਗੀਆਂ ਹੋਣ ਤੇ ਸ਼ਾਇਦ ਆਪਾਂ ਨੂੰ ਧਰਨੇ ਕਿਤੇ ਵੀ ਨਾ ਲਾਉਣੇ ਪੈਣ। ਮੈਂ ਥੋੜੀ ਜਿਹੀ ਗੱਲ ਪਿੱਛੇ ਨੂੰ ਲੈ ਕੇ ਜਾਨਾ। ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ, 11 ਸਾਲ ਪਹਿਲਾਂ ਵੀ ਆਹੀ ਕੰਮ ਇਹਨਾਂ ਦਾ ਚੱਲਦਾ ਸੀਗਾ। ਇਹ ਠੀਕ ਆ ਕਿ ਪੰਜਾਬ ਦੇ ਮੁੱਖ ਮੰਤਰੀ ਇਸ ਦੇ ਥਾਂ ਤੇ ਕੋਈ ਹੋਰ ਮੁੱਖ ਮੰਤਰੀ ਸੀ, ਉਹ ਤੋਂ ਬਾਅਦ ਵੀ ਕਈ ਆਏ ਆ, ਸਰਦਾਰ ਬਹਾਦਰ ਸਰਦਾਰ ਅਮਰਿੰਦਰ ਸਿੰਘ ਵਰਗੇ ਵੀ ਵੱਡੇ ਵੱਡੇ ਇੱਥੇ ਧੁਰੰਧਰ ਆ ਕੇ ਬੈਠੇ ਰਹੇ ਆ ਇਸ ਕੁਰਸੀ ਦੇ ਉੱਤੇ, ਜਿਹਨੇ ਗੁੱਟ ਕੇ ਫੜ ਕੇ ਸੌਹਾਂ ਵੀ ਚੱਕੀਆਂ। 11 ਸਾਲ ਪਹਿਲਾਂ ਵੀ ਇਹਨਾਂ ਨੇ ਏਦਾਂ ਹੀ ਪੁਲਿਸ ਨੇ FIR ਦਰਜ ਕੀਤੀਆਂ ਸੀਗੀਆਂ। ਜੇ ਨਹੀਂ ਯਕੀਨ ਹੈ ਤਾਂ 11 ਸਾਲ ਪੁਰਾਣੀਆਂ ਅਖਬਾਰਾਂ ਦੀਆਂ ਕਟਿੰਗਾਂ ਤੁਸੀਂ ਫਰੋਲ ਲਓ। ਉਦੋਂ ਵੀ ਏਦਾਂ ਹੀ 5-5 ਗ੍ਰਾਮ, 4-4 ਗ੍ਰਾਮ ਜਿਹੜਾ ਨਸ਼ਾ ਸਿਰ ਪਾ ਪਾ ਕੇ ਮੁੰਡਿਆਂ ਨੂੰ ਜੇਲ੍ਹੀਂ ਭੇਜਿਆ ਗਿਆ। ਹੁਣ 11 ਸਾਲ ਬਾਅਦ ਫੇਰ ਇਹਨਾਂ ਨੂੰ ਚੇਤਾ ਆ ਗਿਆ। 11 ਸਾਲ ਬਾਅਦ ਫੇਰ ਇਹਨਾਂ ਨੇ ਹੁਣ ਐਤਕੀ ਗੋਲੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਵਿੱਚ ਵਿਚਾਲੇ ਵੀ ਇਹ ਥੋੜਾ ਬਹੁਤ ਕਰਦੇ ਰਹੇ ਆ, ਪਰ ਜਿਹੜੇ ਵੱਡੇ ਜਿਹੜੇ ਆ, ਜਿਹੜੇ ਤਕੜੇ ਤਕੜੇ ਆ, ਉਹਨਾਂ ਨੂੰ ਹੱਥ ਨਹੀਂ ਪਾਇਆ। ਹੁਣ ਅੱਖਾਂ 'ਚ ਮਿੱਟੀ ਪਾਉਣ ਲਈ ਲੋਕਾਂ ਨੂੰ ਇਹ ਹੁਣ ਇੱਕ ਰਾਜ ਕਰਦੀ ਪੁਰਾਣੀ ਧਿਰ ਦਾ ਵੱਡਾ ਆਗੂ, ਜਿਹਨੂੰ ਮਜੀਠੀਏ ਦੇ ਨਾਂ ਨਾਲ ਜਾਣਦੇ ਆ, ਉਹਨੂੰ ਚੱਕ ਕੇ ਅੰਦਰ ਕੀਤਾ। ਭਾਵੇਂ ਹਾਲੇ ਵਿਜੀਲੈਂਸ ਦੇ ਕਬਜ਼ੇ ਦੇ ਵਿੱਚ ਹੀ ਆ, ਅਦਾਲਤ ਨੇ ਉਹਦਾ ਰਿਮਾਂਡ ਲਿਆ ਆ, ਦਿੱਤਾ ਆ ਰਿਮਾਂਡ, ਪਰ ਉਹ ਜਾਇਦਾਦਾਂ ਵਾਧੂ ਬਣਾਉਣ ਵਾਲੇ ਕੇਸ ਦੇ ਵਿੱਚ ਆ ਵੀ ਜਾਇਦਾਦ ਤੁਸੀਂ ਆਪਣੀ ਸਮਰੱਥਾ ਨਾਲੋਂ ਵਾਧੂ ਕਿੱਦਾਂ ਬਣਾਈਆਂ, ਉਸ ਮਸਲੇ ਦੇ ਵਿੱਚ ਕਾਬੂ ਕੀਤਾ। ਉਹ ਨਸ਼ਿਆਂ ਵਾਲਾ ਜਿਹੜਾ ਆ, ਪਹਿਲਾਂ ਜਿਹੜਾ ਕਿ 19 ਜਿਹੜਾ 2022 ਦੇ ਵਿੱਚ ਜਿਹੜਾ ਸੀਗਾ, ਜਦੋਂ ਉਹਨੂੰ ਫੜਿਆ ਸੀਗਾ, ਸੁਪਰੀਮ ਕੋਰਟ ਨੇ ਇਲੈਕਸ਼ਨਾਂ ਕਰਕੇ ਉਹਨੂੰ ਛੋਟ ਦੇ ਦਿੱਤੀ ਸੀਗੀ। ਉਹ ਕੇਸ ਹਾਲੇ ਵੀ ਠੰਡੇ ਬਸਤੇ ਦੇ ਵਿੱਚ ਆ, ਕਿੱਥੇ ਪਹੁੰਚਿਆ ਕਿੱਥੇ ਨਹੀਂ ਪਹੁੰਚਿਆ ਸਾਨੂੰ ਕਿਸੇ ਨੂੰ ਕੋਈ ਨਹੀਂ ਪਤਾ। ਪਰ ਲੋਕਾਂ ਦਾ ਧਿਆਨ ਦੂਜੇ ਪਾਸੇ ਲੈ ਕੇ ਜਾਣ ਲਈ ਇੱਕ ਨਵੇਂ ਕੇਸ ਦੇ ਵਿੱਚ ਉਹਨੂੰ ਚੱਕ ਕੇ ਉਲਝਾ ਲਿਆ, ਤਾਂ ਜੋ ਇਹ ਸਾਬਤ ਕੀਤਾ ਜਾ ਸਕੇ ਕਿ ਮੌਜੂਦਾ ਜਿਹੜੀ ਸਰਕਾਰ ਆ, ਇਹ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੇ ਸਟੈਂਡ ਲੈਣ ਲੱਗੀ ਹੋਈ ਆ। ਇਹਨਾਂ ਦਾ ਮੁਖੀ ਆ ਕੇਜਰੀਵਾਲ। ਕੇਜਰੀਵਾਲ ਨੇ ਉਦੋਂ ਪਹਿਲਾਂ ਮਾਫੀ ਮੰਗ ਲਈ ਸੀਗੀ ਮਜੀਠੀਏ ਦੇ ਕੋਲੋਂ ਤੇ ਮੇਰੇ ਤੋਂ ਗਲਤੀ ਦੇ ਨਾਲ ਕਿਹਾ ਗਿਆ। ਜਿਨ੍ਹਾਂ ਦਾ ਮਨ ਜਿਹੜਾ ਇਹੋ ਜਿਹਾ ਹੋਵੇ, ਤੁਸੀਂ ਉਹਨਾਂ ਤੋਂ ਕੀ ਆਸ ਕਰਦੇ ਆ ਵੀ ਨਸ਼ਾ ਕਿਵੇਂ ਮੁੱਕੂਗਾ?
ਇੱਕ ਜਿਹੜਾ ਲੜਾਈ ਵਾਲਾ ਮਸਲਾ ਸੀ, ਉਹ ਅੰਦਰ ਬਿਆਨ ਲਿਖਾਉਣ ਲੱਗੇ ਆ, ਉਹ ਪੈਰਲਲ ਬਣਦੀ ਕਾਰਵਾਈ ਜਿਹੜੀ ਦੂਜੀ ਧਿਰ ਤੇ ਉਹਨੇ ਬਿਆਨ ਲਾ ਕੇ ਦੂਜਿਆਂ ਦੀ ਉਹ ਪੈਰਲਲ ਕਾਰਵਾਈ ਹੋ ਜੂ। ਜਿਹੜਾ ਜ਼ਮੀਨ ਵਾਲਾ ਕੇਸ ਆ ਤੇ ਜਿਹੜਾ ਜਾਤੀ ਸੂਚਕ ਸ਼ਬਦ ਵਰਤੇ ਆ, ਉਹਦਾ ਦੋਹਾਂ ਪਾਰਟੀਆਂ ਨੂੰ ਸਵੇਰ ਦਾ 10 ਵਜੇ ਐਸਐਚਓ ਸਾਹਿਬ ਨੇ ਟਾਈਮ ਦੇ ਦਿੱਤਾ, ਖੁਦ ਡੀਲ ਕਰਨਗੇ ਇਹਨੂੰ। ਤੀਜੀ ਗੱਲ, ਜਿਨ੍ਹਾਂ ਥਾਣੇਦਾਰਾਂ ਨੇ ਜੇਤੋਂ ਜੇਤੋਂ ਵੀ ਪੈਸੇ ਲਏ ਆ, ਬੂਟਾ ਸਿੰਘ ਤੋਂ 28,000 ਰੁਪਈਆ, 25,000 ਰੁਪਈਆ ਲਿਆ ਔਜਲਿਆਂ ਤੋਂ, ਜਾਂ ਹੋਰ ਵੀ ਜਿਹਦੇ ਪੈਸੇ ਦਾ ਰੌਲਾ, ਉਹ ਪੈਸੇ ਥਾਣੇਦਾਰਾਂ ਤੋਂ ਵਾਪਸ ਕਰਾਏ ਜਾਣਗੇ, ਇਹ ਫੈਸਲਾ ਹੋ ਗਿਆ। ਥੰਮੂਵਾਲ ਜੀ ਦਾ ਕੇਸ ਆ, ਉਹ ਐਸਐਚਓ ਸਾਹਿਬ ਖੁਦ ਡੀਲ ਕਰਨਗੇ। ਇੱਕ ਤਰਵਣ ਵਾਲਾ ਕੇਸ ਆ, ਜਿਹਦੀ ਇਹ ਤਲਜਿੰਦਰ ਸਿੰਘ ਨੇ ਪੁੱਟ ਕੀਤਾ ਸੀ, ਉਹ ਐਸਐਚਓ ਸਾਹਿਬ ਨੇ ਟਾਈਮ ਦੇ ਦਿੱਤਾ ਪਰਸੋਂ ਦਾ। ਉਹ ਪਰਸੋਂ ਨੂੰ ਦੋਏ ਪਾਰਟੀਆਂ ਸੱਦ ਕੇ ਰਾਜੀਨਾਮਾ ਹੁੰਦਾ ਹੋ ਰਾਜੀਨਾਮਾ ਹੋ ਜੂ, ਨਹੀਂ ਬਣਦੀ ਕਾਰਵਾਈ ਹੋ ਜੂ। ਤੇ ਸਾਡੇ ਸਾਰੇ ਸਾਥੀਆਂ ਦਾ ਇਹ ਵਿਚਾਰ ਆ, ਅਸੀਂ ਤਾਂ ਇਹ ਕਹਿੰਦੇ ਸੀ ਵੀ ਇਹ ਜਿਹੜੀ ਹੰਸਾਂ ਦੀ ਜੋੜੀ ਚਰਨਜੀਤ ਤੇ ਵਿਜੇ ਜੀ, ਵੀ ਇੱਥੋਂ ਇਹਨਾਂ ਨੂੰ ਚੱਲਦਾ ਕਰੋ। ਪਰ ਸਾਡੇ ਅੱਜ ਦੇ ਮੁਜ਼ਾਹਰੇ ਦੇ ਵਿੱਚ ਗੁਰਾਇਆ ਥਾਣੇ ਵਾਲੇ ਵੀ ਆਏ ਹੋਏ ਆ ਸਾਥੀ ਜਸਵਿੰਦਰ ਢੇਸੀ ਹੁਣੀ, ਇਹ ਕਹਿੰਦੇ ਭਰਾਵਾ ਸਾਨੂੰ ਬਖਸ਼ੋ, ਸਾਡੇ ਵੱਲ ਨਾ ਕੱਢੋ। ਫਿਲੌਰ ਵਾਲੇ ਕਹਿੰਦੇ ਸਾਨੂੰ ਬਖਸ਼ੋ, ਸਾਡੇ ਵੱਲ ਨਾ ਕੱਢੋ। ਹੁਣ ਫੈਸਲਾ ਇਹ ਹੋਇਆ ਵੀ ਅਸੀਂ ਇਹਨਾਂ ਨੂੰ ਇੱਥੇ ਹੀ, ਜਿੱਦਾਂ ਢੇਸੀ ਨੇ ਪਹਿਲਾਂ ਕੀਤਾ ਸੀ, ਵੀ ਇੱਥੇ ਹੀ ਐਨ ਪੂਰੇ ਬੰਦੇ ਬਣਾ ਕੇ ਰੱਖਾਂਗੇ। ਹੁਣ ਇਹ ਪੈਸਾ ਲੈਣ ਤੋਂ ਪਹਿਲਾਂ ਕਿਸ ਤੋਂ ਲੱਖ ਵਾਰੀ ਸੋਚਣਗੇ। ਬੇਨਤੀ ਅਸੀਂ ਥਾਣਾ ਗੁਰਾਇਆ ਤੋਂ ਇੰਸਪੈਕਟਰ ਸਾਹਿਬ ਆਏ ਆ, ਅਸੀਂ ਬੇਨਤੀ ਇਹਨਾਂ ਨੂੰ ਇਹ ਕੀਤੀ ਵੀ ਸਾਡੇ ਨਾਲ ਵਾਅਦੇ ਉਹ ਕਰਿਓ ਜਿਹੜੇ ਤੁਸੀਂ ਪੂਰੇ ਕਰਨੇ ਆ। ਸਾਡੇ ਨਾਲ ਜੋ ਗੱਲਬਾਤ ਹੋਈ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹ ਤੁਹਾਨੂੰ ਬਿਲਗੇ ਵਾਲੇ ਇੰਸਪੈਕਟਰ ਹੋਣ ਜਾਂ ਗੁਰਾਇਆ ਵਾਲੇ ਫੈਸਲਾ ਕਰ ਲੈਣ ਵੀ ਤੁਹਾਨੂੰ ਭਰੋਸਾ ਦਿਵਾਉਣ ਵੀ ਜੇ ਇਹ ਮਸਲੇ, ਇੱਕ ਦਾ ਤਾਂ ਕੁਇਕ ਐਕਸ਼ਨ ਹੋ ਗਿਆ ਹੁਣੇ, ਪੈਸਿਆਂ ਦਾ ਫੈਸਲਾ ਹੋ ਗਿਆ ਬਈ ਕਿੰਨੇ। ਤੀਜਾ ਇੱਕ ਇਹ ਆ ਬਈ ਇੱਥੇ ਕਈ ਔਰਤਾਂ ਪਿੱਟ ਰਹੀਆਂ ਵੀ ਸਾਡੇ ਬੱਚਿਆਂ ਤੇ ਨਜਾਇਜ਼ ਜਿਹੜੇ ਆ ਉਹ ਪਰਚੇ ਹੋਏ ਆ। ਉਹ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਜਿਨ੍ਹਾਂ ਦੇ ਪਰਚੇ ਹੋਏ ਆ, ਤੁਸੀਂ ਇਨਕੁਆਇਰੀ ਕਰਕੇ ਜੇ ਕਿਸੇ ਤੇ ਤੁਹਾਨੂੰ ਲੱਗਦਾ ਵੀ ਨਜਾਇਜ਼ ਹੋਇਆ ਤਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ। ਇਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਵੀ ਅਸੀਂ ਤੁਹਾਡੇ ਸਾਰੇ ਜਿਹੜੇ ਆ ਇਹ ਗੱਲਾਂ ਇੱਥੇ ਅਸੀਂ ਮੰਨਦੇ ਆ। ਤੇ ਮੈਂ ਬੇਨਤੀ ਕਰਦਾ ਕਿ ਹੁਣ ਫੈਸਲਾ ਕਰ ਲੈਣ, ਇੱਕੋ ਹੀ ਰੈਂਕ ਦੇ ਆ ਦੋਏ ਅਧਿਕਾਰੀ, ਜੋ ਸਾਨੂੰ ਭਰੋਸਾ ਕਿਹਨਾਂ ਨੂੰ ਦੇਣਾ। ਇੰਸਪੈਕਟਰ ਸਿਕੰਦਰ ਸਿੰਘ ਜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ।
ਬੜੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ, ਕੋਈ ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਹੀ ਇੰਨਾ ਇਕੱਠ ਹੁੰਦਾ ਜਾਂ ਕੋਈ ਆਪਣੀ ਪ੍ਰੋਬਲਮ ਦੱਸਣ ਵਾਸਤੇ ਆਉਂਦਾ ਹੈ। ਜਿੰਨੇ ਵੀ ਅੱਜ ਸਤਿਕਾਰਯੋਗ ਕਾਮਰੇਡ ਸਾਹਿਬ ਨਾਲ ਆਏ ਸੀਗੇ ਆਪਣੇ ਬੰਦੇ, ਉਹ ਸਾਰਿਆਂ ਨੇ ਆਪਣੇ ਦੁੱਖ ਜ਼ਾਹਰ ਕੀਤੇ ਨੇ।
ਉਹ ਸਾਰੇ ਬਰੀਕੀ ਨਾਲ ਜਿਹੜੇ ਹੈਗੇ ਇੰਸਪੈਕਟਰ ਸਾਹਿਬ ਦੇਖਣਗੇ, ਜੋ ਵੀ ਸੱਚ ਹੈਗਾ ਇਨਕੁਆਇਰੀ ਕਰਕੇ। ਇੱਕ ਤਾਂ ਹੁਣੇ ਉਹ ਪਰਚਾ ਆਪਣੇ ਕਾਰਵਾਈ ਕਰਨ ਲੱਗੇ ਨੇ, ਜੋ ਬਿਆਨ ਲਿਖ ਰਹੇ ਨੇ, ਉਹਦੇ ਮੁਤਾਬਕ ਜੋ ਸੱਚਾਈ ਉਹ ਇਮੀਡੀਏਟ ਕਾਰਵਾਈ ਕਰਨਗੇ। ਦੂਜੇ ਜਿਹੜੇ ਮਸਲੇ ਹੈਗੇ ਨੇ ਉਹ ਵੀ ਸਾਰੇ ਵੈਰੀਫਾਈ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਜੋ ਵੀ ਸੱਚ ਹੈਗਾ ਉਹ ਕਰ ਦੇਣਗੇ। ਤੇ ਬਾਕੀ ਅੱਗੇ ਤੋਂ ਵੀ ਦੇਖੋ, ਜਿਹੜਾ ਨਸ਼ੇ ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਬੰਦੇ ਉਹੋ ਹੀ ਫੜੇ ਜਾਂਦੇ ਨੇ ਕਿ ਜਿਹੜੇ ਮਾੜਾ ਮੋਟਾ ਕੋਈ ਕੰਮ ਕਰਦੇ ਨੇ। ਫਿਰ ਵੀ ਜਿਹਦਾ ਕੋਈ ਤਾਂ ਜਾਸਤੀ ਹੋਈ ਹੈ ਨਾ, ਉਹਦੇ ਬਾਰੇ ਵੀ ਵੈਰੀਫਾਈ ਕਰ ਲੈਣਗੇ ਇੰਸਪੈਕਟਰ ਸਾਹਿਬ, ਜੋ ਸੱਚਾਈ ਹੈਗੀ ਉਹ ਹੀ ਹੋਏਗੀ। ਠੀਕ ਹੈ ਜੀ। ਬਾਕੀ ਜਿਹਦੀ ਕੋਈ ਜਾਮਾ ਤਲਾਸ਼ੀ ਵਗੈਰਾ ਪਈ ਹੈ ਨਾ, ਉਹ ਇੰਸਪੈਕਟਰ ਸਾਹਿਬ ਨੂੰ ਮਿਲਣ। ਕਈ ਵਾਰੀ ਇਹਨਾਂ ਦੇ ਨੌਲੇਜ 'ਚ ਨਹੀਂ ਹੁੰਦਾ ਗੱਲਾਂ। ਹੁਣ SHO ਜਿਹੜਾ ਹੈਗਾ ਨਾ, ਕਈ ਕੋਰਸ ਤੇ ਵੀ ਗਏ ਸੀਗੇ, ਛੁੱਟੀ ਵੀ 5-6 ਦਿਨ ਦੀ ਗਏ ਸੀਗੇ, ਉਹਦੇ ਦੌਰਾਨ ਇਹਨਾਂ ਦੇ ਕਈ ਗੱਲਾਂ ਨਹੀਂ ਨੌਲੇਜ ਦੇ ਵਿੱਚ ਆਈਆਂ ਹੈਗੀਆਂ। ਉਹ ਜਿਹੜੀਆਂ ਦੱਸਤੀਆਂ ਨੇ ਉਹ ਅੱਜ ਇਹ ਕਲੀਅਰ ਕਰ ਲੈਣਗੇ। ਜੇ ਕਿਸੇ ਦੀ ਕੋਈ ਜਾਮਾ ਤਲਾਸ਼ੀ ਆ ਜਾਂ ਕੋਈ ਮੋਬਾਈਲ ਵਗੈਰਾ, ਉਹ ਦੇ ਦੇਣਗੇ ਅੱਜ, ਜਿਹਦੇ ਕੋਲ ਪਿਆ ਹੈਗਾ ਦਵਾ ਦੇਣਗੇ। ਠੀਕ ਹੈ।